ਤੁਸੀਂ ਬਾਣੀ ਦਾ ਧੰਦਾ ਬਣਾ ਲਿਆ ਯਾਰ ਲੋਕਾਂ ਨੇ। ਭਾਈ ਪਿੰਦਰਪਾਲ ਜੀ, ਤੁਸੀਂ ਕਹਿੰਦੇ ਸੰਖਿਆ ਦਿਆ ਕਰੋ ਬਾਣੀ ਦੀ, ਕਿਹਨੂੰ ਕਿਹਨੇ ਸੰਖਿਆ ਲੈਣੀ ਆ? ਗੁਰੂ ਸਾਹਿਬ ਤਾਂ ਕਹਿੰਦੇ ਵੀ ਜਿਹੜਾ ਹਰ ਇੱਕ ਮਨੁੱਖ ਆ, ਉਹਦੇ ਉਹਦਾ ਜਿਹੜਾ ਸਰੀਰ ਆ, ਇੱਕ ਮੰਦਰ ਆ। ਬਾਣੀ ਸਰੀਰ ਦੇ ਵਿੱਚ ਮੰਦਰ ਮੰਨਦੀ ਹੈ, ਬਾਹਰ ਤਾਂ ਮੰਨਦੀ ਨਹੀਂ ਇੱਟਾਂ ਵਾਲੇ ਦੇ ਘਰ 'ਚ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਭਾਈ ਪਿੰਦਰਪਾਲ ਜੀ, ਢੇਰੀਆਂ ਦਾ ਧਿਆਨ ਘਟਾ ਦਿਓ, ਪੈਸਾ ਤੁਸੀਂ ਬਹੁਤ ਜੋੜਿਆ ਹੋਇਆ। ਫਿਰ ਮੇਰੇ ਦਿਮਾਗ ਸੁਣੋ, ਨਾਲ ਨਹੀਂ ਜਾਣਾ। ਕੱਲ ਨੂੰ ਸਾਹ ਨਿਕਲ ਗਿਆ, ਨਿਆਣੇ ਨੇ ਵੰਡ ਲੈਣਾ ਬਾਅਦ ਚ ਬੱਚਿਆਂ ਨੇ। ਠੀਕ ਹੈ, ਸੱਚ ਬੋਲਣਾ ਸ਼ੁਰੂ ਕਰ ਦਿਓ ਵੀ ਆ ਜਿਹੜੇ ਜਿਹੜੇ ਗੁਰੂ ਘਰ ਆ, ਜਿਹੜੇ ਮੰਦਰ ਆ, ਇਹਨਾਂ ਦੇ ਵਿੱਚ ਰੱਬ ਨਹੀਂ ਬੈਠਾ। ਸਮਝਾਓ ਲੋਕਾਂ ਨੂੰ, ਲੋਕਾਂ ਦੇ ਦਿਮਾਗ 'ਚ ਬਾਣੀ ਆਵੇ। ਕਿਸੇ ਵੀ ਫਿਰ ਜਿੰਨੇ ਵੀ ਤੁਸੀਂ ਬਾਣੀ ਪੜ੍ਹਨ ਵਾਲੇ ਹੋ, ਬਾਣੀ ਨੂੰ ਆਪ ਪੜ੍ਹੋ, ਉਹਨੂੰ ਸਮਝਣ ਦਾ ਤਰੀਕਾ ਤੁਹਾਡੇ ਕੋਲ ਆਪਣਾ ਹੋਣਾ ਚਾਹੀਦਾ, ਤਦੇ ਤੁਸੀਂ ਵਿਰਲਿਆਂ ਦੇ ਵਿੱਚ ਆਉਂਗੇ। ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਜੇ ਤੁਸੀਂ ਇਹਨਾਂ ਦੀ ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਤੋਂ ਅਰਥ ਕਰ ਰਹੇ ਬਾਣੀ ਦੇ, ਕਿਉਂਕਿ ਇਹਨਾਂ ਲੋਕਾਂ ਨੇ ਬ੍ਰਾਹਮਣ ਦੇ ਨਾਲ ਸਾਂਝ ਪਾ ਕੇ ਅਰਥ ਜਿੰਨੇ ਵੀ ਬਾਣੀ ਦੇ ਕੀਤੇ ਹੋਏ ਆ, ਫਿਰ ਮੈਂ ਕਹਿ ਰਿਹਾ ਵੇਦਾਂ ਤੋਂ, ਸ਼ਾਸਤਰਾਂ ਤੋਂ ਕੀਤੇ ਹੋਏ ਆ। ਵੇਦਾਂ ਸ਼ਾਸਤਰਾਂ ਦੀ ਬਾਣੀ ਦੇ ਵਿੱਚ ਗੱਲ ਹੋਈ ਆ। ਅਸੀਂ ਇਹ ਨਹੀਂ ਕਹਿਣਾ ਵੀ ਉਹ ਵੇਦਾਂ, ਅਸੀਂ ਤਾਂ ਜਿਹੜੇ ਵੇਦ ਪੜ੍ਹਨ ਵਾਲੇ ਲੋਕ ਆ, ਸ਼ਾਸਤਰ ਪੜ੍ਹਨ ਵਾਲੇ ਲੋਕ ਆ, ਜਦੋਂ ਸਾਡੇ ਨਾਲ ਵਿਚਾਰ ਕਰਨਗੇ ਉਹ ਦੱਸਣਗੇ ਸਾਨੂੰ ਆ ਕੇ ਵੀ ਸਾਡੇ ਵੇਦਾਂ 'ਚ ਆਹ ਲਿਖਿਆ, ਅਸੀਂ ਉਹਦਾ ਜਵਾਬ ਦੇਣਾ ਬਾਣੀ ਚੋਂ, ਨਾ ਕਿ ਉਹਦੀ ਉਸ ਸ਼ਾਸਤਰ ਦੇ ਨਾਲ ਅਰਥ ਕਰਨੇ ਬਾਣੀ ਦੇ। ਆਦ ਜੁਗਾਦੀ ਸਗਲ ਭਗਤ, ਇਹ ਉਹਨਾਂ ਭਗਤਾਂ ਦੀ ਬਾਣੀ ਆ ਜਿਹੜੇ ਆਦ ਤੋਂ ਚੱਲੇ ਆ ਰਹੇ ਆ, ਉਹਨਾਂ ਸੰਤਾਂ ਦੀ ਬਾਣੀ ਆ ਜਿਹੜੇ ਆਦ ਤੋਂ ਚੱਲੇ ਆ ਰਹੇ। ਉਹਨਾਂ ਸੰਤਾਂ ਦੇ ਨਾਲ ਲੋਕਾਂ ਨੇ ਵੈਰ ਕਮਾਇਆ, ਸੰਤਾਂ ਨਾਲ ਵੈਰ ਕਮਾਉਂਦੇ। ਫਿਰ ਮੈਂ ਕਹਿ ਰਿਹਾ ਮੇਰਾ ਮੂੰਹ ਵੀ ਝੂਠਾ, ਠੀਕ ਹੈ, ਮੇਰਾ ਦਿਮਾਗ ਵੀ ਝੂਠਾ। ਕਿਉਂ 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 ਝੂਠਾ? ਕਿਉਂਕਿ ਮੈਂ ਤੁਹਾਡੇ ਵਾਂਗੂ ਬ੍ਰਾਹਮਣ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਤੇ ਬ੍ਰਾਹਮਣ ਦੇ ਲਿਖੇ ਹੋਏ ਵੇਦ ਸ਼ਾਸਤਰ, ਮਨੂ ਸਮ੍ਰਿਤੀਆਂ ਤੋਂ ਅਰਥ ਨਹੀਂ ਕਰਦਾ ਬਾਣੀ ਦੇ। ਮੈਂ ਇਸ ਕਰਕੇ ਝੂਠਾ। ਮੇਰੀ ਬ੍ਰਾਹਮਣ ਨਾਲ ਨਹੀਂ ਬਣਦੀ, ਤੇ ਜਿਹੜੀ ਬ੍ਰਾਹਮਣ ਦੀ ਗੁਲਾਮੀ ਕਰਦੇ ਆ, ਮੇਰੀ ਉਹਨਾਂ ਨਾਲ ਨਹੀਂ ਬਣਦੀ, ਨਾ ਬਣਨੀ ਹੈ। ਕਿਉਂ? ਕਿਉਂਕਿ ਮੈਂ ਆਪਣੇ ਸੰਤਾਂ ਦੀ ਅੰਸ਼ ਹਾਂ। ਜਿਹੜੇ ਸੰਤਾਂ ਨਾਲ ਵੈਰ ਕਮਾਉਂਦੇ ਨੇ, ਮੈਂ ਉਹਨਾਂ ਦੇ ਖਿਲਾਫ ਖੜਾ ਹਰ ਟਾਈਮ। ਸਮਝ ਆ ਰਹੇ ਭਾਈ ਪਿੰਦਰਪਾਲ ਜੀ?